ਕੋਈ ਪਿੰਡ ਸੀ ਤੇ ਬਰਸਾਤ ਨਹੀਂ ਹੋ ਰਹੀ, ਸਾਰੀ ਫਸਲ ਬਰਸਾਤ ਨਾਲ ਹੁੰਦੀ ਹੈ, ਹੋਰ ਕੋਈ ਸਾਧਨ ਨਹੀਂ ਹੈ। ਕਾਲ ਪੈ ਗਿਆ, ਲੋਕ ਭੁੱਖੇ ਮਰ ਰਹੇ ਨੇ, ਬੜੇ ਪਰੇਸ਼ਾਨ। ਸੋਚਿਆ ਕੀ ਕੀਤਾ ਜਾਵੇ, ਇਕੱਠੇ ਹੋ ਗਏ, ਪਿੰਡ ਦਾ ਸਰਪੰਚ ਪੈਂਚ ਮਿਲ ਕੇ ਇਕੱਠੇ, ਅਰਦਾਸ ਕਰੋ, ਅਰਦਾਸ, ਕਿਉਂਕਿ ਆਖਰੀ ਹੀਲਾ ਬੰਦੇ ਦੇ ਕੋਲ ਅਰਦਾਸ ਹੀ ਬਚਦੀ ਹੈ। ਭਰੀ ਸਭਾ ਦੇ ਅੰਦਰ ਦਰੋਪਦੀ ਦੇ ਉੱਤੇ ਭੀੜ ਬਣੀ, ਕੋਈ ਚਾਰਾ ਨਹੀਂ ਚੱਲਿਆ, ਅਰਦਾਸ ਕੀਤੀ, ਪਰਮੇਸ਼ਰ ਨੇ ਪੈਜ ਰੱਖੀ। ਇਹ ਭਾਈ ਗੁਰਦਾਸ ਜੀ ਨੇ ਬਾਣੀ 'ਚ ਲਿਖਿਆ ਹੈ, ਅੰਦਰ ਸਭਾ ਦੁਸ਼ਾਸਨ ਹੈ, ਦਰੋਪਦੀ ਦੀ ਪੈਜ, ਅਰਦਾਸ ਸਭ ਤੋਂ ਆਖਰੀ ਹੀਲਾ ਬੰਦੇ ਕੋਲੋਂ। ਕਿਉਂਕਿ ਪਹਿਲਾਂ ਬੰਦੇ ਨੂੰ ਆਪਣੀ ਤਾਕਤ ਤੇ ਮਾਣ ਹੁੰਦਾ ਹੈ, ਆਪਣੀ ਮਾਇਆ ਤੇ ਮਾਣ ਹੁੰਦਾ ਹੈ, ਆਪਣੀ ਪਹੁੰਚ ਤੇ ਮਾਣ ਹੁੰਦਾ ਹੈ, ਬੰਦੇ ਨੂੰ ਆਪਣੀ ਪਦਵੀ ਦਾ ਮਾਣ ਹੁੰਦਾ ਹੈ। ਪਰ ਜਦੋਂ ਸਾਰੇ ਮਾਣ ਟੁੱਟ ਜਾਂਦੇ ਆ ਨਾ, ਫਿਰ ਬੰਦੇ ਨੂੰ ਅਰਦਾਸ ਚੇਤੇ ਆਉਂਦੀ ਹੈ। ਜਾ ਕੋ ਮੁਸ਼ਕਲ ਅਤ ਬਣੇ,
ਢੋਈ ਕੋਈ ਨਾ ਦੇ।
ਜਦੋਂ ਕੋਈ ਵੀ ਢੋਈ ਨਹੀਂ ਨਾ ਦਿੰਦਾ, ਪਹਿਲਾਂ ਤਾਂ ਬੰਦੇ ਨੂੰ ਮਾਣ ਹੁੰਦਾ, ਨਹੀਂ ਮੇਰੇ ਕੋਲ ਪੈਸਾ, ਮੇਰੇ ਕੋਲ ਪਹੁੰਚ, ਮੇਰਾ ਨਾਮ ਚੱਲਦਾ, ਮੈਂ ਕਰਦਾ, ਐਂ ਕਰਦਾ। ਜਦੋਂ ਸਾਰੇ ਹੀਲੇ ਖਤਮ ਤੇ ਫਿਰ ਢੋਈ ਕੋਈ ਨਾ ਦੇ, ਲਾਗੂ ਹੋਏ ਚਲੋ ਦੁਸ਼ਮਣਾਂ ਨੇ ਤੇ ਛੱਡ ਕੇ ਜਾਣਾ ਹੀ ਹੈ, ਆਪਣੇ ਵੀ ਛੱਡ ਜਾਂਦੇ ਨੇ, ਸਕੇ ਸੰਬੰਧੀ ਛੱਡ ਜਾਂਦੇ, ਸਾਕ ਬੇ ਭੱਜ ਦੁਸ਼ਮਣ ਭੱਜ ਜਾਵੇ ਕੋਈ ਗਮ ਨਹੀਂ, ਗਮ ਉਦੋਂ ਲੱਗਦਾ ਜਦੋਂ ਆਪਣਾ ਛੱਡ ਕੇ ਜਾਂਦਾ ਹੈ।
ਦੁਸ਼ਮਣਾ। ਖਲੇ।
ਦੁਸ਼ਮਣ ਨੇ ਤੇ ਜਾਣਾ ਹੀ ਹੈ। ਤੇ ਦੋ ਬੰਦੇ ਜ਼ਿੰਦਗੀ 'ਚ ਕਦੇ ਨਹੀਂ ਭੁੱਲਦੇ, ਇੱਕ ਜਿਹੜਾ ਦੁੱਖ ਵੇਲੇ ਨਾਲ ਖੜ ਜਾਵੇ ਤੇ ਦੂਜਾ ਜਿਹੜਾ ਦੁੱਖ ਵੇਲੇ ਬਾਂਹ ਛੁਡਾ ਕੇ ਭੱਜ ਜਾਵੇ।
ਭੱਜ ਜਾਵੇ।
ਇਹ ਬੰਦੇ ਕਦੇ ਨਹੀਂ ਜ਼ਿੰਦਗੀ 'ਚ ਭੁੱਲਦੇ, ਇੱਕ ਜਿਹੜਾ ਖੜ ਗਿਆ, ਇੱਕ ਜਿਹੜਾ ਭੱਜ ਗਿਆ। ਸਾਕ ਵੀ ਭੱਜ ਖਲੇ ਸਭੋ ਭੱਜੇ, ਆਸਰਾ ਚੂਕੇ ਸਭ। ਫਿਰ ਆਖਰੀ ਹੀਲਾ ਕੀ ਬਚਦਾ ਹੈ?
ਅਸਰਾਓ।
ਚੇਤੇ ਆਵੇ ਉਸ ਲੱਗੇ ਨਾ ਤਤੀ।
ਪਾਰ ਬ੍ਰਹਮ ਵਾਓ।
ਕਹਿੰਦੇ ਜੀ ਅਰਦਾਸ ਕਰੋ, ਠੀਕ ਹੈ, ਅਰਦਾਸ ਕਰਨ ਲੱਗ ਪਏ। ਇੱਕ ਮਹਾਤਮਾ ਉੱਥੋਂ ਦੀ ਲੰਘੇ, ਸੰਤ ਮਹਾਂਪੁਰਸ਼, ਪੁੱਛਿਆ ਕੀ ਕਰ ਰਹੇ ਹੋ? ਸੰਤ ਜੀ ਅਰਦਾਸ ਕਰਨ ਲੱਗੇ ਆ। ਕਿਉਂ? ਬਰਸਾਤ ਨਹੀਂ ਹੋ ਰਹੀ, ਕਾਲ ਪੈ ਗਿਆ। ਸੰਤ ਕਹਿਣ ਲੱਗੇ ਤੁਹਾਡੇ ਛਾਤੇ ਕਿੱਥੇ ਨੇ ਬਈ, ਤੁਹਾਡੀ ਛਤਰੀਆਂ ਕਿੱਥੇ ਆ, ਅੰਬਰੇਲੇ ਕਿੱਥੇ ਤੁਹਾਡੇ ਅੰਬਰੇਲੇ? ਕਹਿੰਦੇ ਜੀ ਛਤਰੀ ਕੀ ਕਰਨੀ ਹੈ? ਕਹਿੰਦੇ ਕਮਾਲ ਹੈ, ਤੁਸੀਂ ਅਰਦਾਸ ਕਰੋਗੇ ਤੇ ਬਰਸਾਤ ਹੁਣੇ ਪੈ ਜਾਣੀ ਹੈ, ਤੁਸੀਂ ਭਿੱਜ ਜਾਓਗੇ, ਤੁਸੀਂ ਘਰ ਭਿੱਜ ਕੇ ਜਾਓਗੇ। ਤੁਸੀਂ ਅਰਦਾਸ ਕਰਨ ਲੱਗੇ ਹੋ ਤੇ ਅਰਦਾਸ ਤੇ ਮੀਂਹ ਪੈਣਾ। ਤੇ ਇੱਕ ਮੇਰੇ ਵਰਗਾ ਸੀ ਮੂਰਖ, ਚਤਰ ਗਿਆਨੀ, ਚਤਰ ਗਿਆਨੀ, ਉਹ ਕਹਿੰਦਾ ਸੰਤ ਜੀ ਕਿਹੜੀ ਹੁਣੇ ਬਰਸਾਤ ਪੈਣ ਲੱਗੀ ਹੈ। ਸੰਤ ਮੁਸਕਰਾ ਕੇ ਕਹਿੰਦੇ ਜਾਓ ਚਲੇ ਜਾਓ ਘਰਾਂ ਨੂੰ, ਹੁਣ ਨਹੀਂ ਪੈਣੀ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੁਹਾਡਾ ਵਿਸ਼ਵਾਸ ਹੀ ਨਹੀਂ ਹੈ, ਤੁਹਾਡਾ ਵਿਸ਼ਵਾਸ ਹੀ ਨਹੀਂ। ਜਿੰਨਾ ਚਿਰ ਵਿਸ਼ਵਾਸ ਨਹੀਂ ਨਾ ਬਣਦਾ ਉਹਨਾਂ ਚਿਰ। ਅੱਛਾ ਵਿਸ਼ਵਾਸ ਕਹਿੰਦੇ ਕਿਹਨੂੰ ਨੇ? ਆਪਾਂ ਕਹਿੰਦੇ ਭਾਈ ਸਾਹਿਬ ਸ਼ਰਧਾ ਰੱਖੋ, ਭੈਣ ਜੀ ਸ਼ਰਧਾ ਕਹਿੰਦੇ ਕਿਹਨੂੰ ਹੈ? ਦੋ ਪੰਕਤੀਆਂ 'ਚ maharaj ਨੇ ਡੈਫੀਨੇਸ਼ਨ ਦੱਸੀ ਹੈ ਸ਼ਰਧਾ ਦੀ। ਮੈਂ ਤਾਨ ਦੀਵਾਨ ਆ ਹੱਥ ਜੋੜ ਕੇ ਤੇਰੇ ਅੱਗੇ ਖੜਾ, ਤੂੰ ਮੇਰਾ ਤਾਨ, ਤੂੰ ਹੀ ਮੇਰਾ ਮਾਣ।
ਤੂੰ ਹੈ ਮੇਰੇ ਸੁਆਮੀ।
ਮੈਂ ਤੁਝੇ ਅੱਗੇ ਸੱਚੇ ਪਾਤਸ਼ਾਹ ਮੇਰੀ ਤੇਰੇ ਅੱਗੇ ਅਰਦਾਸ ਹੈ, ਤੇਰੇ ਬਿਨਾਂ ਮੇਰਾ ਹੈ ਹੀ ਕੋਈ ਨਹੀਂ।
ਅਰਦਾਸ।
ਮੈਂ ਹੋਰ ਥਾਂ maharaj ਤੇਰੇ ਬਿਨਾਂ ਨਾ ਮੈਂ ਕਿਤੇ ਗਿਆ ਤੇ ਨਾ ਮੈਂ ਤੁਹਾਨੂੰ ਛੱਡ ਕੇ ਕਿਤੇ ਇਹਨੂੰ ਕਹਿੰਦੇ ਨੇ ਸ਼ਰਧਾ।
ਨਾਹੀ। ਜਾਣ।
ਮੇਰਾ ਦੁੱਖ,
ਸੁਖ ਤੁਝ ਹੀ ਪਾਸ।
ਮੇਰਾ ਦੁੱਖ ਵੀ ਤੁਹਾਡੇ ਅੱਗੇ ਤੇ ਮੇਰਾ ਸੁੱਖ। ਸੁੱਖ ਦਵੋਗੇ ਤਾਂ ਵੀ ਜਪਜੀ ਪੜਾਂਗਾ, ਜੇ ਦੁੱਖ ਦਵੋਗੇ ਤਾਂ ਵੀ ਪੜਾਂਗਾ। ਜੇ ਦੁੱਖ ਦਵੋਗੇ ਤਾਂ ਵੀ ਅੰਮ੍ਰਿਤ ਵੇਲੇ ਉਠਾਂਗਾ, ਜੇ ਸੁੱਖ ਦਵੋਗੇ ਤਾਂ ਵੀ ਉਠਾਂਗਾ। ਜੇ ਦੁੱਖ ਦਵੋਗੇ ਤਾਂ ਵੀ ਮੈਂ ਤੁਹਾਡੇ ਚਰਨਾਂ 'ਚ ਸੰਗਤ ਕਰਾਂਗਾ। ਉਹ ਉਹਨੂੰ ਕਹਿੰਦੇ ਨੇ ਭਾਵਨਾ। ਉਹ ਨਹੀਂ ਸੁੱਖ ਆਇਆ ਤੇ ਠੀਕ ਹੈ, ਥੋੜ੍ਹਾ ਜਿਹਾ ਦੁੱਖ ਆਇਆ ਸਾਰਾ ਕੁਝ ਹੀ ਛੱਡਤਾ। ਤੇ ਬਾਬਾ ਮਿਹਰ ਕਰੇ। ਬਸ ਹੁਣ ਇੱਕ ਬੇਨਤੀ ਆਪ ਜੀ ਨੂੰ ਕਰਨੀ ਹੈ। ਕਹਿੰਦੇ ਨੇ ਕੌੜੀ ਦਵਾ ਆਰਾਮ ਕਰਦੀ ਹੈ। ਸੰਗਤ ਜੀ ਕਹਿੰਦੇ ਇੱਕ ਵਾਰ ਸ਼ਿਕਾਰੀ ਆਵੇ, ਦੋ ਮਿੰਟ 'ਚ ਆਪਾਂ ਆਨੰਦ ਸਾਹਿਬ ਪੜ੍ਹਦੇ ਨੇ, ਤੁਸੀਂ ਧਿਆਨ ਨਾਲ ਸੁਣਨਾ ਹੈ। ਸ਼ਿਕਾਰੀ ਆਵੇ, ਦਾਣਾ ਪਾਵੇ, ਜਾਲ ਵਿਛਾਵੇ ਤੇ ਜਾਨਵਰ ਪਕੜ ਕੇ ਲੈ ਜਾਵੇ। ਤੇ ਜਾਨਵਰ ਬੜੇ ਪਰੇਸ਼ਾਨ ਵੀ ਬਚਿਆ ਕਿਵੇਂ ਜਾਵੇ, ਇਹ ਆਉਂਦਾ ਦਾਣਾ ਪਾਉਂਦਾ, ਜਾਲ ਵਿਛਾਉਂਦਾ ਤੇ ਸਾਨੂੰ ਫੜ ਕੇ ਲੈ ਜਾਂਦਾ। ਤੇ ਮੀਟਿੰਗ ਕੀਤੀ ਤੇ ਮੀਟਿੰਗ 'ਚ ਫੈਸਲਾ ਕੀ ਕੀਤਾ ਵੀ ਆਪਾਂ ਇੱਕ ਨਾਰਾ ਬੁਲੰਦ ਕਰੀਏ। ਕਿਹੜਾ? ਸ਼ਿਕਾਰੀ ਆਏਗਾ, ਦਾਣਾ ਪਾਏਗਾ, ਜਾਲ ਵਿਛਾਏਗਾ, ਅਸੀਂ ਦਾਣਾ ਚੁਗਣਾ ਨਹੀਂ ਤੇ ਜਾਲ ਵਿੱਚ। ਥੋੜੇ ਕੁ ਦਿਨ ਤੇ ਰਿਹਾ ਯਾਦ, ਆਪਾਂ ਨੂੰ ਵੀ ਥੋੜਾ ਕੁ ਦਿਨ ਹੀ ਯਾਦ ਰਹਿੰਦੀ ਹੈ। ਜਿੰਨਾ ਚਿਰ ਸੰਗਤ ਵਿੱਚ ਬੈਠੇ ਆ ਮਨ ਬੀਬਾ ਬਣ ਜਾਂਦਾ ਹੈ, ਸਾਧੂ ਬਣ ਜਾਂਦਾ ਹੈ। ਤੇ ਜਦੋਂ ਬਾਹਰ ਗਏ ਜੁੱਤੀ ਪਾਉਂਦਿਆਂ ਪਾਉਂਦੇ ਹੀ ਸਾਰਾ ਖਤਮ ਹੋ ਜਾਂਦਾ। ਇਹ ਐਸਾ ਡਾਟਾ ਇਹ ਅੰਦਰ ਅੰਦਰ ਹੀ ਰਹਿੰਦਾ, ਬਾਅਦ ਚ ਅੰਗਰੇਜ਼ ਹੀ ਖਤਮ ਹੋ ਜਾਂਦੀ, ਟਾਵਰ ਹੀ ਟੁੱਟ ਜਾਂਦੇ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਥੋੜੇ ਦਿਨ ਤੇ ਰਿਹਾ ਯਾਦ ਤੇ ਬਾਅਦ ਚ ਉਹੀ ਹਾਲ, ਉਹੀ ਹਾਲ। ਤੇ ਉਹ ਸ਼ਿਕਾਰੀ ਆਇਆ, ਦਾਣਾ ਪਾਇਆ, ਸਾਰੇ ਚੁਗ ਰਹੇ ਨੇ, ਚੁਗ ਰਹੇ, ਨਾਲੇ ਗਾ ਰਹੇ ਨੇ ਤੇ ਜਾਲ ਵਿਛਾਇਆ, ਸ਼ਿਕਾਰੀ ਪਕੜ ਕੇ ਲਿਜਾ ਰਿਹਾ ਤੇ ਭੋਲੇ ਪੰਛੀ ਉੱਥੇ ਵੀ ਗਾ ਰਹੇ ਨੇ, ਸ਼ਿਕਾਰੀ ਆਏਗਾ, ਦਾਣਾ ਪਾਏਗਾ, ਜਾਲ ਵਿਛਾਏਗਾ, ਅਸੀਂ ਦਾਣਾ ਚੁਗਣਾ ਨਹੀਂ ਤੇ ਜਾਲ ਵਿੱਚ।
ਫਸਣਾ।
ਉਹ ਭੋਲਿਓ ਫਸੇ ਤੇ ਪਏ ਹੋ ਤੁਸੀਂ, ਕੀ ਫਸਣਾ, ਫਸੇ ਤੇ ਪਏ ਹੋ, ਫਸੇ ਤੇ ਪਏ ਹੋ। ਜ਼ਿੰਦਗੀ ਦੇ ਤਿੰਨ ਸਟੇਸ਼ਨ ਨੇ। ਪਹਿਲਾ ਬਚਪਨ ਨਿਕਲ ਗਿਆ, ਲਿਆਓ ਵਾਪਸ, ਨਹੀਂ ਆਵੇਗਾ। ਦੂਜਾ ਜਵਾਨੀ, ਤੀਜਾ ਬੁਢੇਪਾ। ਚਲੋ ਕੋਈ ਬੱਚਾ ਨਾਮ ਨਾਮ ਜਪੇ ਤੇ ਆਪਾਂ ਕਹਿੰਦੇ ਕੋਈ ਨਹੀਂ ਜੀ ਜਵਾਨ ਹੋ ਕੇ ਜਪ ਲਏਗਾ। ਜੇ ਕੋਈ ਜਵਾਨ ਵੀ ਨਹੀਂ, ਆਪਾਂ ਕਹਿੰਦੇ ਬੁੱਢਾ ਹੋ ਕੇ ਜਪ ਲਏਗਾ ਜੀ ਕੋਈ ਨਹੀਂ। ਤੇ ਜੇ ਕੋਈ ਬਜ਼ੁਰਗ ਵੀ ਇਹ ਗੱਲ ਕਵੇ, ਵੀਰ ਜੀ ਮੇਰਾ ਬਾਣੀ ਪੜ੍ਹਨ ਨੂੰ ਮਨ, ਮੇਰਾ ਗੁਰਦੁਆਰੇ ਆਉਣ ਨੂੰ ਮਨ, ਤੇ ਉਹਨੂੰ ਕਵਾਂਗੇ ਬਾਬਾ ਜੀ ਤੁਹਾਨੂੰ ਅੱਗੇ ਹੁਣ ਕਾਹਦੀ ਆਸ ਹੈ, ਚੌਥਾ ਤੇ ਸਟੇਸ਼ਨ ਹੀ ਕੋਈ ਨਹੀਂ ਹੈ।
ਨਹੀਂ ਕਰਦਾ, ਨਹੀਂ ਕਰ।
ਗੱਜ ਕੇ ਆਖੋ ਸਤਿਨਾਮ। ਤੇ ਬਾਬਾ ਮਿਹਰ ਕਰੇ।
ਵਾਹਿਗੁਰੂ।
ਆਨੰਦ ਸਾਹਿਬ ਜੀ ਦਾ ਪਾਠ, ਸਾਰਿਆਂ ਦਾ ਧੰਨਵਾਦ। ਸੱਚ ਨੂੰ ਪਛਾਣੋ, ਸੱਚ ਨੂੰ ਪਛਾਣੋ ਪਿਆਰਿਓ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ।
ਕੋਈ ਵੀ ਮਨੇ ਬਸੇਰਾ।
ਕਿਤੇ ਮੌਕਾ ਲੰਘ ਨਾ ਜਾਵੇ, ਮੌਕਾ ਬਾਰ-ਬਾਰ ਨਹੀਂ ਮਿਲਣਾ। ਅਵਰ ਕਾਜ ਤੇਰੇ ਮਿਲ ਸਾਧ ਸੰਗਤ ਭਜ।
ਕਿਤੇ ਨਾ ਕਾਮ। ਕੇਵਲ ਨਾਮ।
ਉਧਰ ਨੂੰ ਆਪਣੀ ਸਟੇਸ਼ਨ ਨੂੰ ਗੱਡੀ ਜਾ ਰਹੀ ਹੈ। ਸਭ ਮਨ ਸਮਝਦਾ ਹੈ, ਸਭ ਮਨ ਜਾਣਦਾ ਹੈ, ਪਰ ਮਨ ਅਮਲ ਨਹੀਂ ਕਰਦਾ। ਕਬੀਰ ਮਨ ਜਾਣਤ ਸਭ ਹੀ ਜਾਣਤ ਹੀ ਕਾਹੇ ਕੀ ਕੁਸਲਾਤ ਹਾਥ ਦੀਪ।
ਬਾਤ। ਔਗਣ ਕਰੇ। ਕੋਈ ਪਰੇ।
ਕਹਿੰਦੇ ਹੱਥ ਵਿੱਚ ਦੀਵਾ ਤੇ ਬੰਦਾ ਫਿਰ ਵੀ ਖੂਹ 'ਚ ਡਿੱਗ।